ਲਓ ਜੀ, ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀ ਅੰਡਰਗਰਾਉਂਡ ਪਾਰਕਿੰਗ ਦੇ ਅੰਦਰ। ਕਿਹੜੀਆਂ ਗੱਡੀਆਂ ਨੇ ਜਿਹੜੇ ਲੋਕਾਂ ਵੱਲੋਂ ਇੱਥੇ ਨਜਾਇਜ਼ ਤੌਰ ਤੇ ਖੜਾਈਆਂ ਹੋਈਆਂ ਨੇ, ਕਿਹੜੀਆਂ ਸਰਕਾਰੀ ਗੱਡੀਆਂ ਨੇ, ਇਸ ਨੂੰ ਲੈ ਕੇ ਟਰੈਫਿਕ ਪੁਲਿਸ ਵੱਲੋਂ ਅੱਜ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਅਮਰੀਕ ਸਿੰਘ ਨੇ ਟਰੈਫਿਕ ਪੁਲਿਸ ਦੇ ਇੰਚਾਰਜ, ਉਹ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਵੀ ਕਰਵਾਵਾਂਗੇ। ਨੋਟ ਕੀਤਾ ਜਾ ਰਿਹਾ ਉਹਨਾਂ ਵੱਲੋਂ ਕਿਹੜੀਆਂ ਗੱਡੀਆਂ ਸਰਕਾਰੀ ਨੇ, ਕਿਹੜੀਆਂ ਗੈਰ ਸਰਕਾਰੀ ਨੇ, ਕਿਸ ਤਰ੍ਹਾਂ ਦੇ ਇਹਨਾਂ ਦੀ ਕਾਰਵਾਈ ਹੋਵੇਗੀ, ਅਸੀਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ। ਦੇਖ ਲਓ ਤਸਵੀਰਾਂ ਦੇ ਵਿੱਚ ਪਹੁੰਚ ਚੁੱਕੇ ਨੇ ਆਪਣੀ ਟੀਮ ਦੇ ਨਾਲ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ, ਤੇ ਉਹਨਾਂ ਵੱਲੋਂ ਸਾਰਾ ਕੁਝ ਨੋਟ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਵੱਲੋਂ ਇੱਥੇ ਪ੍ਰਾਈਵੇਟ ਗੱਡੀਆਂ ਲੰਬੇ ਸਮੇਂ ਤੋਂ ਇੱਥੇ ਖੜਾਈਆਂ ਹੋਈਆਂ ਨੇ, ਤੇ ਉਹਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਇਸ ਤਰ੍ਹਾਂ ਦੇ ਕੋਈ ਨਾ ਕੋਈ ਗਲਤ ਲੋਕ ਵੀ ਇਸ ਦੇ ਅੰਦਰ ਗੱਡੀ ਆਪਦੀ ਪਾਰਕਿੰਗ ਕਰ ਸਕਦੇ ਨੇ। ਇਸ ਨੂੰ ਲੈ ਕੇ ਚੈਕਿੰਗ ਪੁਲਿਸ ਵੱਲੋਂ ਕੀਤੀ ਜਾ ਰਹੀ। ਟਰੈਫਿਕ ਪੁਲਿਸ ਵੱਲੋਂ ਅੱਜ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਕੁਝ ਗੱਡੀਆਂ ਲੰਬੇ ਸਮੇਂ ਤੋਂ ਖੜੀਆਂ ਹੋਈਆਂ ਨੇ ਅੰਦਰ ਪਾਰਕ,
ਇਹਨਾਂ ਦਾ ਪੰਜਾਬ ਸਰਕਾਰ ਦੀਆਂ ਕਿਹਦੀ ਹੈ, ਕੁਝ ਵੀ ਨਹੀਂ ਪਤਾ ਬਲੈਕ।
ਪਰ ਇਹ ਨਹੀਂ ਪਤਾ ਕਿਸ ਦੀ ਗੱਡੀ ਹੈ, ਕਿੰਨੇ ਸਮੇਂ ਤੋਂ ਖੜੀ ਹੈ। ਗਲਤ ਅਨਸਰਾਂ ਵੱਲੋਂ ਵੀ ਇੱਥੇ ਗੱਡੀ ਖੜੀ ਕੀਤੀ ਜਾ ਸਕਦੀ ਹੈ। ਪੰਜਾਬ ਸਰਕਾਰ ਦੀ ਗੱਡੀ ਨਹੀਂ ਹੈ। ਰੇਤਾ ਜੰਮਿਆ ਹੋਇਆ ਪੂਰਾ ਗੱਡੀ ਉੱਤੇ, ਲੰਬਾ ਲੰਬਾ ਸਮਾਂ ਹੋ ਗਿਆ ਗੱਡੀਆਂ ਖੜੀਆਂ ਨੂੰ ਇੱਥੇ, ਤੇ ਅੱਜ ਇਹਨਾਂ ਵੱਲੋਂ ਆਪਣੀ ਕਾਰਵਾਈ ਆਰੰਭ ਦਿੱਤੀ ਗਈ ਹੈ। ਬਹੁਤ ਸਾਰੀਆਂ ਗੱਡੀਆਂ ਨੇ ਜਿਹੜੀਆਂ ਲੰਬੇ ਸਮੇਂ ਤੋਂ ਖੜੀਆਂ ਹੋਈਆਂ ਇੱਥੇ ਦਿਖਾਈ ਦੇ ਰਹੀਆਂ ਨੇ। ਰੇਤਾ ਬਹੁਤ ਜ਼ਿਆਦਾ ਜੰਮਿਆ ਹੋਇਆ ਹੈ। ਹੋ ਸਕਦਾ ਹੈ ਕਿ ਇਹ ਗੱਡੀਆਂ ਜਿਹੜੀਆਂ
ਪੰਜਾਬ ਸਰਕਾਰ ਦੀ
ਦੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ, ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਅੰਦਰ ਜਿਹੜੀ ਅੰਡਰਗਰਾਉਂਡ ਪਾਰਕ ਬਣੀ ਹੋਈ ਹੈ, ਕਿਹੜੇ ਲੋਕਾਂ ਵੱਲੋਂ ਗਲਤ ਗੱਡੀਆਂ ਪਾਰਕ ਕੀਤੀਆਂ ਨੇ, ਇਹ ਸਾਰਾ ਕੁਝ ਅੱਜ ਇਹਨਾਂ ਵੱਲੋਂ ਚੈਕਿੰਗ ਆਰੰਭ ਦਿੱਤੀ ਗਈ ਹੈ। ਟ੍ਰੈਫਿਕ ਪੁਲਿਸ ਦੇ ਕਰਮਚਾਰੀ।
ਇਹਨਾਂ ਨੇ ਜਾਣੀਆਂ ਨਹੀਂ ਗੱਡੀਆਂ, ਕੁਛ ਨਹੀਂ ਪਤਾ ਕੀ ਇਹਦੇ ਵਿੱਚ ਕੀ ਰੱਖਿਆ ਨਹੀਂ ਰੱਖਿਆ।
ਕਾਰਵਾਈ ਕੀ ਕਰਨੀ ਹੈ, ਇਹ ਵੀ ਪੁੱਛਾਂਗੇ ਆਪਾਂ ਉਹਨਾਂ ਨੂੰ ਵੀ ਕਿ ਇਹਨਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਊਗੀ। ਫਿਲਹਾਲ ਚੈਕਿੰਗ ਸ਼ੁਰੂ ਕਰ ਦਿੱਤੀ ਗਈ ਹੈ। ਕੁਝ ਲੋਕਾਂ ਵੱਲੋਂ ਤਾਂ ਗੱਡੀਆਂ ਇੱਥੇ ਕਵਰ ਪਾ ਕੇ ਖਲਿਆਰੀਆਂ ਹੋਈਆਂ।
ਆ ਕੀਤਾ। ਨਹੀਂ, ਕਿੰਨੀ ਹੈ ਉਹਨਾਂ ਦੀ? ਆਉਂਦੇ ਹੁੰਦੇ ਲੈ ਜਾਂਦੇ ਹੋ?
ਬਿਲਕੁਲ ਜੀ, ਸਿੱਧੀਆਂ ਤਸਵੀਰਾਂ ਬਠਿੰਡਾ ਤੋਂ।
ਆਹ ਸਾਰੀਆਂ
ਅੱਜ ਪਿੱਛੇ ਬਾਹਰ ਚ।
ਹਾਂ, ਚੱਲਾਂਗੇ ਇੱਧਰ ਵੀ, ਕਰਦੇ ਹਾਂ ਚੈੱਕ ਸਾਰੀਆਂ। ਚਲੋ, ਹਾਂ ਹਾਂ, ਚਾਲੂ ਹੈ ਨਹੀਂ? ਨਹੀਂ, ਇਹਦੇ ਨਾਲ ਇਹਨੂੰ ਵੀ ਕੋਈ ਚੀਜ਼ ਹੋਈ, ਪਤਾ ਨਹੀਂ ਕੋਈ ਨਹੀਂ।
ਬਿਲਕੁਲ ਜੀ, ਬਠਿੰਡਾ ਦੇ ਮਿੰਨੀ ਸੈਕਟਰ ਤੋਂ ਸਿੱਧੀਆਂ ਤਸਵੀਰਾਂ ਤੁਸੀਂ ਵੀ ਦੇਖ ਰਹੇ ਹੋ। ਟਰੈਫਿਕ ਪੁਲਿਸ ਵੱਲੋਂ ਕਾਰਵਾਈ ਆਰੰਭ ਦਿੱਤੀ ਗਈ ਹੈ। ਬਹੁਤ ਸਾਰੀਆਂ ਲੋਕਾਂ ਵੱਲੋਂ ਜਿਹੜੀਆਂ ਗੱਡੀਆਂ ਨੇ ਇੱਥੇ ਲੰਬੇ ਸਮੇਂ ਤੋਂ ਪਾਰਕ ਕੀਤੀਆਂ ਹੋਈਆਂ ਨੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ, ਅਸੀਂ ਇਹਨਾਂ ਤੋਂ ਪੁੱਛਾਂਗੇ ਜ਼ਰੂਰ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ? ਇਹ ਗੱਡੀਆਂ ਅੰਦਰ ਹੀ ਲੰਬੇ ਸਮੇਂ ਤੋਂ ਪਾਰਕ ਕੀਤੀਆਂ।
ਹਾਂ, ਬਹੁਤ ਖੜੀਆਂ।
ਉਹ ਕਰ ਰਹੇ।
ਚੱਲ ਇੱਕ ਮਿੰਟ ਰੁਕ ਜਾ।
ਬਿਲਕੁਲ ਜੀ, ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਆਹ ਤਾਂ ਪੰਜਾਬ ਸਰਕਾਰ ਦੀ ਤੇ ਆਹ ਵੀ ਸਾਈਡ ਤੇ ਲਾ ਛੱਡੀ ਹੈ। ਹਾਂ।
ਇਹ ਵੀ ਲਗਾ ਦੇਣਾ। ਚੁਪਹਿਰਾ ਨਹੀਂ ਹੁੰਦਾ, ਮੈਨੂੰ ਪਤਾ ਲੱਗ ਰਿਹਾ। ਚੁਪਹਿਰਾ ਲਾਉਂਦੇ ਸਾਈਕਲ ਤੇ ਸਕੂਲ ਜਾਂਦੇ ਆ, ਉਹਨਾਂ ਦਾ ਕੰਮ ਚੱਲਿਆ ਸੀ ਚੁਪਹਿਰਾ।
ਤੁਸੀਂ ਨੇ ਆਪਾਂ ਕਹਿੰਦੇ ਨੇ ਉਹਨਾਂ ਨੂੰ ਜ਼ਰੂਰ ਯਾਰ ਆਪਾਂ ਰੋਕਦੇ
ਹੈਂ? ਕਿ ਹੈ ਲੋਕ ਦੇ ਰੁਕਦੇ ਆ, ਪਰ ਇਹ ਕਹਿੰਦੇ ਵੀ ਆਹ
ਉਹ ਫਿਰ ਪ੍ਰਾਈਵੇਟ ਠੇਕਾ ਹੈ।
ਤੇ ਫਿਰ ਉਹ ਪ੍ਰਾਈਵੇਟ ਲਾਈਨ ਦਾ ਸਕੂਲ ਦੀਆਂ ਜਿਹੜੀ ਬਾਹਰ ਸਕੂਲ ਦੀ ਗੱਡੀ ਉਹ ਹਾਂ, ਬੜਾ ਬੜਾ ਪੰਜ ਤੱਕ ਦਾ ਨਹੀਂ।
ਸਰਕਾਰੀ।
ਸਿੱਧੀਆਂ ਤਸਵੀਰਾਂ ਬਠਿੰਡਾ ਤੋਂ। ਕੀ ਕਾਰਵਾਈ ਕੀਤੀ ਜਾਵੇਗੀ, ਟਰੈਫਿਕ ਪੁਲਿਸ ਦੇ ਇੰਚਾਰਜ ਅਮਰੀਕ ਸਿੰਘ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੱਸਾਂਗੇ ਕਿ ਇਹ ਗੱਡੀਆਂ ਕਿੰਨੇ ਸਮੇਂ ਤੋਂ ਖੜੀਆਂ ਨੇ ਤੇ ਹੁਣ ਇਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਚੋਣਾਂ ਨੂੰ ਲੈ ਕੇ ਹੁਣ ਚੈਕਿੰਗ ਸ਼ੁਰੂ ਕਰ ਦਿੱਤੀ ਗਈ, ਜਿੱਥੇ ਅੱਜ ਕੇਂਦਰੀ ਜੇਲ੍ਹ ਦੇ ਅੰਦਰ ਐਸਪੀ ਸਿਟੀ ਨਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ 200 ਦੇ ਲਗਭਗ ਪੁਲਿਸ ਮੁਲਾਜ਼ਮ ਸਨ, ਜਿਨ੍ਹਾਂ ਵੱਲੋਂ ਉੱਥੇ ਕੇਂਦਰੀ ਜੇਲ੍ਹ ਦੇ ਅੰਦਰ ਚੈਕਿੰਗ ਕੀਤੀ ਗਈ। ਉੱਥੇ ਹੁਣ ਇਹਨਾਂ ਵੱਲੋਂ ਇੱਕ ਮੁਹਿੰਮ ਹੋਰ ਵਿੱਢ ਦਿੱਤੀ ਗਈ ਹੈ, ਜਿਹੜੀਆਂ ਵੀ ਗੱਡੀਆਂ ਪਾਰਕ ਕੀਤੀਆਂ ਹੋਈਆਂ ਲੰਬੇ ਸਮੇਂ ਤੋਂ।
ਕਿਹੜੀਆਂ ਗੱਡੀਆਂ ਤੇਰੇ ਕੋਲ ਖੜਦੀਆਂ ਪੱਕੀਆਂ? ਉਹ ਠੇਕੇਦਾਰ ਕਿਹੜਾ ਪਰਚੀਆਂ ਵਾਲਾ ਆਇਆ ਉਰੇ?
ਠੇਕੇਦਾਰ ਦੇ ਨਾਲ ਵੀ ਗੱਲਬਾਤ ਕੀਤੀ ਜਾਊਗੀ, ਕਿਹੜੀਆਂ ਗੱਡੀਆਂ ਨੇ ਜਿਹੜੀਆਂ ਬਿਨਾਂ ਪਰਚੀ ਤੋਂ ਜਾਂ ਪਰਚੀ ਵਾਲੀਆਂ ਨੇ, ਪੱਕੀਆਂ ਗੱਡੀਆਂ ਖੜਦੀਆਂ ਨੇ।
ਕੋਈ ਨਹੀਂ। ਇਹਨਾਂ ਦੇ ਤੁਹਾਡੇ ਕੋਲ ਪੱਕੀਆਂ ਕਿੰਨੀਆਂ ਖੜਦੀਆਂ? ਇਹ ਪੱਕੀਆਂ ਤੁਹਾਡੇ ਜਾਂ ਤੁਹਾਡੀਆਂ ਗੱਡੀ
ਨਾ ਸਾਡੀ ਤਾਂ ਗੱਡੀ ਇਹਨਾਂ ਦੀ ਹੈ ਨਹੀਂ।
ਨਹੀਂ? ਇਹਨਾਂ ਦੀ ਪਰਚੀ ਪੁਰਚੀ ਕੱਢਦੇ ਹੋ ਤੁਸੀਂ ਕੋਈ?
ਇਹਨਾਂ ਦਾ ਸਰਕਾਰੀ ਹੈ ਜੀ, ਇਹਦਾ ਕਟਾਉਂਦੇ ਦੀ ਪਰਚੀ ਦੱਸੋ
ਨਹੀਂ, ਸਰਕਾਰੀ ਗੱਡੀ ਤਾਂ ਇਹਨਾਂ 'ਚ ਕੋਈ ਵੀ ਨਹੀਂ, ਕੋਈ ਪੰਜਾਬ ਸਰਕਾਰ ਦਾ ਤਾਂ ਲੋਗੋ ਕਿਸੇ ਤੇ ਵੀ ਨਹੀਂ ਲੱਗਿਆ।
ਨਹੀਂ, ਪਰਚੀ ਤਾਂ ਕਟਾਉਂਦੇ ਨਹੀਂ ਪਰਚੀ ਤਾਂ।
ਪੰਜਾਬ ਸਰਕਾਰ ਦੀ ਤਾਂ ਆਪਾਂ ਕਹਿ ਦਿੰਦੇ ਹਾਂ।
ਅਸੀਂ ਰੋਜ਼ ਕਹਿੰਦੇ ਪਰਚੀ ਕਟਾਉਂਦੇ ਸਾਥੋਂ ਪਈ
ਤੁਸੀਂ ਠੇਕੇਦਾਰ ਠੇਕਾ ਲਿੱਤਾ ਹੋਇਆ ਤੇ ਫਿਰ ਤੁਸੀਂ ਖੜਨ ਕਿਵੇਂ ਦਿੰਦੇ ਹੋ
ਆ, ਠੇਕਾ ਲੈਤੀ। ਹਾਂ ਤੇ ਖੜਦਾ ਜੀ ਹੁਣ ਸਰਕਾਰੀ, ਉਹ ਕਹਿੰਦੇ ਖੜਾਵਾਂਗੇ ਅਸੀਂ, ਖੜਾਵਾਂਗੇ, ਸਾਡੇ ਨਾਲ ਲੜੀ ਜਾਂਦੇ ਜੀ ਇਹ।
ਯਾਰ? ਐ ਸਰਕਾਰੀ ਥੋੜੀ ਆ, ਸਰਕਾਰੀ ਤੇ ਆਹ ਪੰਜਾਬ ਲੜਨ ਕਿਤੇ ਕੱਲ ਨੂੰ ਕੋਈ,
ਜੇ ਅਸੀਂ ਗੱਡੀ ਸਾਨੂੰ ਤਾਂ ਉੱਥੇ ਆ ਇੱਥੇ ਵਹੀਕਲ ਲੱਗਦੇ ਸਾਡੇ ਮੋਟਰਸਾਈਕਲ, ਉੱਥੇ ਅੜੀਆਂ ਲਾਉਂਦੇ, ਲੈ ਦੱਸੋ।
ਹਾਂ, ਕੱਲ ਨੂੰ ਜੇ ਕੋਈ ਮਿਸਹੈਪਨਿੰਗ ਹੋ ਗਈ ਤੇ ਗੱਡੀ ਦੇ ਪਾਰਕਿੰਗ ਤਾਂ ਤੁਹਾਡੇ ਕੋਲੇ ਨਾ।
ਨਹੀਂ ਅਸੀਂ, ਤੁਸੀਂ ਕਹੋ, ਅਸੀਂ ਨਹੀਂ, ਅਸੀਂ ਕਹਿ ਦਿਆਂਗੇ।
ਬਿਲਕੁਲ ਕਹੋ ਤੁਸੀਂ।
ਬਸ ਠੀਕ ਹੈ ਜੀ, ਫਿਰ ਕਹਿ ਦਿਆਂਗੇ, ਕੋਈ ਗੱਲ ਨਹੀਂ, ਕਹਿ
ਹਾਂ,
ਤੇ ਆਪਦਾ ਫਾਟਕ ਵਗੈਰਾ ਲਾਓ ਨਾ ਉੱਥੇ, ਫਾਟਕ ਲਾਓ
ਦਿਆਂਗੇ।
ਕੋਈ ਆਦਾ ਉਹ
ਅੱਗੇ
ਬਸ ਠੀਕ
ਲਾਓ ਉੱਥੇ ਫਾਟਕ
ਉਹਦੇ
ਹੈ ਜੀ, ਕੋਈ ਗੱਲ ਨਹੀਂ,
ਲਾਓ ਤੁਸੀਂ।
ਅੱਗੇ ਲਾਓ ਫਾਟਕ ਤੁਸੀਂ,
ਬਸ ਕਹਿ ਦਿਆਂਗੇ ਅਸੀਂ
ਜੇ ਤੁਹਾਡਾ ਪਾਰਕਿੰਗ
ਐਂਟਰੀ ਨਾ ਹੋਵੇ ਗੱਡੀ ਤੁਹਾਡੇ ਬਿਨਾਂ।
ਸਾਨੂੰ ਹਦਾਇਤ ਆਈ ਹੈ।
ਦਾ ਠੇਕਾ ਤੁਹਾਡੇ ਕੋਲੇ ਆ, ਪਾਰਕਿੰਗ ਦਾ ਠੇਕਾ ਤੁਹਾਡੇ ਕੋਲੇ ਆ ਨਾ, ਕੱਲ ਨੂੰ ਕੋਈ ਇੱਥੇ ਮਿਸਹੈਪਨਿੰਗ ਹੋ ਗਈ ਤਾਂ ਰਿਸਪੌਂਸਿਬਿਲਟੀ ਵੀ ਤੁਹਾਡੀ ਆ,
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਹਾਂਜੀ ਹਾਂ, ਸਾਡੇ ਕੋਲ। ਠੀਕ ਹੈ ਸਰ, ਕੋਈ ਗੱਲ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਅਸੀਂ ਕਹਿ ਦਿਆਂਗੇ ਵੀ ਸਾਨੂੰ ਹਦਾਇਤ ਆਈ ਹੈ ਵੀ ਗੱਡੀਆਂ ਵਾਲੀਆਂ ਕੋਈ ਇੱਕ ਪਾਸੇ ਲਾਓ, ਕਿ ਪਾਸੇ ਮਰਜ਼ੀ ਲਾਓ।
ਠੀਕ ਹੈ ਨਾ? ਉਹ ਹਾਂ, ਜਿੱਥੇ ਹੈਗੀ ਆ, ਜਾਂ ਤੁਸੀਂ ਇਹਨਾਂ ਤੇ ਕੋਈ ਆਪਦੀ ਪਰਚੀ ਹੈਗੀ ਆ ਉਹ ਲਾਓ, ਤੁਹਾਨੂੰ ਪਤਾ ਹੋਵੇ,
ਹਾਂਜੀ, ਅਸੀਂ ਸਟਿੱਕਰ ਵੀ ਕਹਿੰਦੇ ਇਹਨਾਂ ਨੂੰ ਜਾਂ ਹੋਰ ਵੀ ਹੈ ਕੋਈ ਲਾਉਂਦੇ ਤਾਂ ਹੈ ਨਹੀਂ ਜੀ, ਮੰਨਦੇ ਨਹੀਂ ਕੋਈ ਗੱਡੀ।
ਤੁਹਾਨੂੰ ਤੁਹਾਡੀ ਨੌਲੇਜ ਤਾਂ ਹੋਵੇ ਵੀ ਆਹ ਗੱਡੀ ਸਾਡੇ ਕੋਲੇ ਆ,
ਆਓ ਠੀਕ ਹੈ ਜੀ, ਠੀਕ ਹੈ ਸਰ, ਕੋਈ ਗੱਲ ਕਹਿ ਦਿਆਂਗੇ, ਕੋਈ ਗੱਲ ਨਹੀਂ, ਇਹ ਸਾਨੂੰ ਸੌ ਹੋਏਗਾ।
ਠੀਕ ਹੈ। ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਗੱਡੀ ਕਿਹਦੀ ਆ, ਕੌਣ ਖੜਾ ਗਿਆ।
ਕਿਹੜੀ ਨਿਕਲਦੀ ਹੈ, ਕਿਹੜੀ ਜਾਂਦੀ, ਕਿਹੜੀ ਆਉਂਦੀ, ਤੁਹਾਨੂੰ ਪਤਾ
ਹੁਣ ਆਪਾਂ
ਹਾਂ ਜੀ, ਕੋਈ ਗੱਲ ਨਹੀਂ।
ਹੋਵੇ।
ਨੂੰ ਐ ਦੱਸੋ, ਇਹਨਾਂ 'ਚ ਕੀ ਪਤਾ ਪ੍ਰਾਈਵੇਟ ਬੰਦੇ ਕਿੰਨੇ ਖੜਾ ਗਏ, ਜਿਨ੍ਹਾਂ ਦੇ ਘਰੇ ਜਗ੍ਹਾ ਹੀ ਨਹੀਂ ਖੜਾ ਹੋਣ ਨੂੰ।
ਇਹਦਾ ਸਰ ਅਸੀਂ ਪਹਿਲਾਂ ਵੀ ਕਿਹਾ ਸੀਗਾ, ਆਹ ਥੱਲੇ ਹੈ, ਥੱਲੇ ਪ੍ਰਾਈਵੇਟ ਬੰਦੇ ਜਾਂ ਹੋਰ ਗੱਡੀਆਂ ਖੜਾਈ ਜਾਂਦੇ ਆ।
ਹਾਂ, ਆਹ ਸਾਰੀਆਂ ਨੋਟ ਕਰ ਲਈਆਂ, ਉਹ ਸਾਰੀਆਂ ਬੰਦ ਕਰਨ ਲੱਗੇ ਆ
ਆਹ ਕਰ ਲਈਆਂ ਤੁਸੀਂ ਤੇ ਸਾਡੀਆਂ ਗੱਡੀਆਂ ਲੱਗਦੀਆਂ ਸੀ, ਉਹਦੇ ਰੌਲਾ ਪੈ ਗਿਆ ਤੇ ਹੋਰ ਗੱਡੀਆਂ ਉੱਥੇ ਵਾਧੂ ਕੋਈ ਮਰਜ਼ੀ ਲਾ ਕੇ ਬੱਸ ਚੜ ਜਾਂਦਾ, ਨਾ ਕੋਈ ਕੁਛ ਨਾ ਕਰਦਾ।
ਉਹ ਤਾਂ ਹੁਣ ਸਾਰੇ ਦੀ ਗੱਲ ਉਸ ਹੋ ਗਈ, ਉਹ
ਅਸੀਂ,
ਹਾਂ
ਸਾਰੇ ਦੀ ਗੱਲ ਹੋ ਗਈ।
ਸਾਰੀਆਂ ਨੋਟ ਕਰ ਲਈਆਂ।
ਇੱਕ ਮਿੰਟ ਸਾਹਿਬ,
ਹੁਣ ਮੋਟਰ ਵਹੀਕਲ ਐਕਟ ਦਿੱਤਾ ਤੇ ਅਸੀਂ ਬੰਦ ਕਰਾਂਗੇ।
ਮੇਰੀ ਗੱਲ ਸੁਣਨੀ ਗੱਲ।
ਬਸ ਠੀਕ ਹੈ ਸਰ, ਕੋਈ ਗੱਲ ਨਹੀਂ, ਇੱਥੇ ਕਹਿ ਦਿਆਂਗੇ ਸਰ, ਕੋਈ ਗੱਲ ਨਹੀਂ।
ਹੁਣ 15 ਇਹਨੇ ਦੁਬਾਰਾ ਖੜਨੀ, 15 ਨਹੀਂ 12 ਤਾਂ ਮੇਰੇ ਕੋਲ ਲਈਆਂ ਨੇ।
ਹਾਂ,
ਹਟਾਤੀਆਂ ਨਾ
ਇੱਕ ਮਿੰਟ, 12 ਤਾਂ ਮੇਰੇ ਕੋਲ ਲਈਆਂ ਨਹੀਂ, 7 ਜੇ ਹੁਣ ਆਉਂਦੀਆਂ ਇਹਨਾਂ ਕੋਲ, ਉਹ ਆਉਂਦੀਆਂ ਸਾਡੇ ਕੋਲ 7 ਆ ਜੇ ਖੜੀਆਂ 7
ਆਉਂਦੀਆਂ। ਹਾਂ ਹਾਂ, ਨਹੀਂ
ਪ੍ਰਾਈਵੇਟ ਆਉਂਦੀਆਂ।
ਉਹਨਾਂ ਦੀ ਕੋਈ, ਹਾਂ, ਉਹਨਾਂ ਦੀ ਕੋਈ ਗੰਦੀ ਹੁੰਦੀ ਹੈ ਰਾਜ ਕਹਿੰਦੇ।
ਇੱਥੇ ਤਾਂ ਹੈ ਨਹੀਂ ਆ, ਪ੍ਰਾਈਵੇਟ ਸਕੂਲ ਲੱਗੇ ਹੋਏ ਆ। ਹਟਾ ਦਿਆਂਗੇ ਤਾਂ ਹਟਾ, ਉਹਦਾ ਕਹਿਦਾ ਜਿਵੇਂ ਹਟਾਈ ਦਿੱਤੀਆਂ ਥੱਲੇ ਗੱਡੀਆਂ, ਹਟਾਤੀਆਂ, ਹਟਾਤੀਆਂ, ਚਲੋ ਹਟਾ।
ਹਾਂ, ਉਹ ਆ ਵੀ ਆ ਚੁਕਾਉਂਗੇ ਸਾਨੂੰ, ਇਹਦਾ ਫਾਇਦਾ ਹੀ ਹੈ ਜਿਹੜੇ ਚੱਕੀ ਜਾਂਦੀਆਂ ਗੱਡੀਆਂ ਪ੍ਰਾਈਵੇਟ ਦੀਆਂ।
ਉਹ ਸਾਰੇ ਇਹ ਕਿੱਥੇ ਚੱਕਦੇ ਆ? ਇਹਦਾ ਇਹ ਉਹ ਕਹਿੰਦੇ ਸਰਕਾਰੀ, ਅਸੀਂ ਗੱਡੀ ਕਿੱਥੇ ਲਿਜਾਵਾਂਗੇ? ਉਹ ਸਾਡੇ ਵਹੀਕਲ ਨਹੀਂ ਲੱਗਣ ਦੇ, ਉਹ ਉੱਥੇ ਸਾਡੇ ਵਹੀਕਲ ਲੱਗਦੇ ਆ, ਉਹ ਗੱਡੀਆਂ ਉੱਥੇ ਲਾਈ ਜਾਂਦੇ ਆ। ਦੱਸੋ ਵਹੀਕਲ ਥਾਂ ਕਿੱਥੇ, ਤੁਸੀਂ ਆਹ ਦੱਸੋ।
ਮੈਨੂੰ ਐਂ ਦੱਸ ਉਹ ਵੱਡੇ ਵੀਰ, ਮੇਰੀ ਗੱਲ ਸੁਣ, ਆਹ ਸਰਕਾਰੀ ਗੱਡੀ ਹੈ, ਆਹ ਸਰਕਾਰੀ ਗੱਡੀ ਹੈ ਮੁਲਾਜ਼ਮ ਸਰਕਾਰੀ ਆ, ਗੱਡੀ ਤਾਂ ਨਹੀਂ ਨਾ ਸਰਕਾਰੀ ਕੋਈ, ਪੰਜਾਬ ਸਰਕਾਰ ਦਾ ਕੋਈ ਸੈਂਟਰ ਸਰਕਾਰ ਦਾ ਕੋਈ ਲੋਗੋ ਲੱਗੇ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਸਮਝ ਗਿਆ। ਇਹ ਤਾਂ ਅਸੀਂ ਕਹਿੰਦੇ ਰੋਜ਼ ਵੀ ਲਵਾਓ ਨਾ, ਕੋਈ ਪਰਚੀ ਕਟਾਉਂਦਾ ਹੈ।
ਠੀਕ ਹੈ, ਇਹਦੇ ਸੰਬੰਧੀ ਤੁਸੀਂ ਠੇਕਾ ਡੀਸੀ ਸਾਹਿਬ ਤੋਂ ਲੈਤਾ ਹੋਇਆ, ਉਹਨੂੰ ਲਿਖ ਕੇ ਕੰਪਲੇਂਟ ਕਰੋ ਵੀ ਆਹ ਆਹ ਗੱਡੀਆਂ ਸਾਡੇ ਨਾਲ ਧੱਕੇ ਨਾਲ ਲਾਉਂਦੇ ਸਾਡੇ ਉਹਦੇ ਤੇ।
ਹਾਂਜੀ ਹਾਂਜੀ। ਅਸੀਂ ਪਹਿਲਾਂ ਜੀ ਦੋ ਤਿੰਨ ਵਾਰੀ ਲਿਖ ਕੇ ਦਿੱਤਾ ਸੀਗਾ, ਕੋਈ ਹੁਣ ਅਸੀਂ ਲਿਖ ਕੇ ਦੁਬਾਰਾ ਦੇ ਦਿਆਂਗੇ,
ਦਿਓ
ਇਹ ਤਾਂ
ਦੇ ਦਿਆਂਗੇ।
ਮੰਡੇ ਨੂੰ
ਹਾਂ,
ਗੱਲ ਹੋਈ ਉਹਦੇ,
ਦਿਓ ਨਾ ਲਿਖ ਕੇ,
ਦੇ ਦਿਆਂਗੇ, ਕੋਈ ਗੱਲ ਨਹੀਂ, ਦੇ ਦਿਆਂਗੇ।
ਇਹਦਾ ਜਨਾਬ ਉਹਦੇ ਵੀ
ਅਸੀਂ ਵੀ ਸੌਖੇ ਹੋਈਏ, ਤੁਸੀਂ
ਠੀਕ ਹੈ
ਗੱਲ ਹੋਈ ਹੈ।
ਸੌਖੇ ਹੋ।
ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਇਹ ਤਾਂ ਉਹਦੇ ਵੀ ਗੱਲ ਕਹੀ ਪ੍ਰਾਈਵੇਟ ਗੱਡੀਆਂ ਨਹੀਂ ਖੜੀਆਂ ਸਰਕਾਰ ਮੈਂ ਵਧੀਆ ਸਮਝੀ
ਪ੍ਰਾਈਵੇਟ ਹੁਣ
ਇਹ ਸਾਨੂੰ ਸਹੋ ਮਸਲਾ ਜੀ।
ਨਾ ਉੱਥੇ। ਹਾਂ, ਤੁਹਾਡੀ ਤੁਹਾਡੀ
ਹਾਂਜੀ ਹਾਂਜੀ, ਕੋਈ ਗੱਲ ਨਹੀਂ,
ਕੀ ਪਤਾ ਕੌਣ ਖੜਾ ਗਿਆ, ਤੁਹਾਨੂੰ ਪਤਾ ਹੀ ਨਹੀਂ।
ਤੁਹਾਡੀ ਤੁਹਾਡੀ ਇਨਕਮ ਵੱਧਦੀ ਹੈ ਇਹਨਾਂ ਕੰਮ 'ਚ।
ਸਮਝ ਗਏ, ਸਮਝ ਗਏ। ਠੀਕ ਹੈ ਜੀ, ਹਾਂ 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 ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ, ਕਹਿ ਦਿਆਂਗੇ।
ਜੇ ਤੁਸੀਂ ਤਾਂ ਇਹ ਮਹੀਨੇ ਦੇ ਲੈਂਦੇ ਹੋ ਤੇ ਰੋਜ਼ ਡੇਲੀ ਇਹਦੀਆਂ ਗੱਡੀਆਂ ਬਾਹਰ ਖੜਦੀਆਂ ਹੋ ਤੁਹਾਡੇ ਅੰਦਰ।
ਠੀਕ ਹੈ ਸਰ।
ਹਾਂ,
ਉਹ ਪਤਾ ਹੀ ਨਹੀਂ ਇਹਨਾਂ ਨੇ ਕਿਹੜੀਆਂ ਕਿੱਥੇ ਖੜੀਆਂ ਜਿਹੜੀਆਂ।
ਮੈਂ ਹੱਥ ਨਾਲ ਵੀਰ ਜੀ, ਕੀ ਨਾਮ ਹੈ ਤੁਹਾਡਾ?
ਜੱਗਾ ਸਿੰਘ ਜੀ।
ਕੀ ਕੰਮ ਕਰਦੇ ਹੋ?
ਠੀਕ ਹੈ ਸਾਡੇ ਕੋਲ ਜੀ, ਪਾਲਕ ਦਾ ਜੀ।
ਕਾਹਦਾ?
ਕੀ ਕਹਿਣਾ ਚਾਹੋਗੇ, ਜਿਵੇਂ ਪ੍ਰਾਈਵੇਟ ਗੱਡੀਆਂ, ਬਾਹਰਲੀਆਂ ਗੱਡੀਆਂ ਇੱਥੇ ਆ ਕੇ ਖੜਦੀਆਂ, ਇਤਰਾਜ਼ ਹੋਇਆ?
ਉਹ ਅਸੀਂ ਕਹਿੰਦੇ ਹਾਂ ਜੀ ਗੱਡੀਆਂ ਕੋਈ ਹਾਰਦੇ ਨਹੀਂ ਗਾ, ਸਰਕਾਰੀ ਗੱਡੀਆਂ ਕੋਈ ਅਸੀਂ ਲਾਵਾਂਗੇ ਇੱਥੇ ਜੀ। ਸਾਡੇ ਉੱਥੇ ਵਹੀਕਲ ਲੱਗਦੇ ਹੈਗੇ, ਉੱਥੇ ਹੀ ਮੁੱਲੋਂ ਦੀ ਗੱਡੀਆਂ ਲਾਉਂਦੇ ਇਹ।
ਕਈ ਕਈ ਦਿਨ ਪੁਰਾਣੀਆਂ ਗੱਡੀਆਂ, ਤੁਸੀਂ ਕੋਈ ਚੈਕਿੰਗ ਕਰਦੇ ਹੋ ਜਾਂ ਪੁੱਛਗਿੱਛ ਕਰਦੇ ਹੋ ਕਿਸੇ ਤੋਂ?
ਹਾਂਜੀ, ਕਰ ਦਿਆਂਗੇ। ਥੱਲੇ ਅਸੀਂ ਆਹ ਬਾਈ ਖੜਾ ਗਾ ਇੱਥੇ, ਉਹਦੇ ਉੱਥੇ ਸਾਰੇ ਉੱਥੇ ਉਹ ਬਣਾ ਕੇ ਲਿਆ ਸੀ ਨਾ ਮੂਵੀ ਤੁਹਾਡੇ ਹੁੰਦੇ, ਤੇ ਗੱਡੀਆਂ ਉੱਥੇ ਖੜਦੀਆਂ ਸੀਗੀਆਂ ਤੇ ਕੋਈ ਮੰਨਦਾ ਤਾਂ ਨਹੀਂ ਜੀ ਗੱਡੀ।
ਜਿਵੇਂ ਆਹ ਗੱਡੀ ਖੜੀ ਹੈਗੀ, ਹੁਣ ਪੈਂਚਰ ਵੀ ਹੈਗੇ। ਹੁਣ ਆਹ ਗੱਡੀ ਖੜੀ ਹੈਗੀ ਜਿਹੜੀ ਕਈ ਦਿਨਾਂ ਤੋਂ ਖੜੀ ਹੈ, ਹਵਾ ਵੀ ਹੈ ਨਹੀਂ ਇਹਨਾਂ 'ਚ।
ਕਿਹੜੀ ਜੀ?
ਉਹ ਖੜੀ ਹੈ ਬਿਨਾਂ ਹਵਾ ਤੋਂ ਵੀ, ਉਹ ਪਤਾ
ਇਹ ਤਾਂ ਫਿਰ ਸਰਕਾਰੀ, ਇਹ ਫਿਰ ਇਹ ਤਾਂ ਇਹ ਕਹਿੰਦੇ ਅਸੀਂ ਇੱਥੇ ਲੱਗੇ ਹੋਏ ਆ ਜੀ, ਅਸੀਂ ਗੱਡੀ ਲਾਵਾਂਗੇ।
ਇਹਦੀ ਸ਼ਿਕਾਇਤ ਕੀਤੀ ਕਿ ਇੱਕ ਅਧਿਕਾਰੀਆਂ ਨੂੰ?
ਅਸੀਂ ਕਰ ਦਿਆਂਗੇ ਜੀ, ਸ਼ਿਕਾਇਤ ਕਰੀ ਦੇਣੀ, ਕਰ ਦਿਆਂਗੇ, ਕੋਈ ਗੱਲ ਨਹੀਂ, ਕਹਿ ਦਿਆਂਗੇ।
ਜੇ ਤੇ ਕੋਈ ਘਟਨਾ ਵਾਪਰ ਜੇ ਫਿਰ ਜ਼ਿੰਮੇਵਾਰ ਕੌਣ ਹੈ?
ਉਹ ਠੀਕ ਹੈ ਜੀ, ਕੋਈ ਗੱਲ ਨਹੀਂ, ਅਸੀਂ ਕਹਿ ਦਿਆਂਗੇ।
ਕੁਝ ਸਕੂਲਾਂ ਦੀਆਂ ਵੀ ਗੱਡੀਆਂ ਕਈ ਖੜੀਆਂ ਕਰਦੇ ਇੱਥੇ।
ਉਹ ਹਟਾ ਦਿਆਂ ਜੀ, ਮੈਂ ਹਟਾ ਦਿਆਂ।
ਠੀਕ।
ਹਾਂ
ਆਓ ਜੀ।
ਠੀਕ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਅੱਜ?
ਅੱਜ ਦੀ ਕੀ ਮੁਹਿੰਮ ਕੀਤੀ?
ਮੇਰਾ ਨਾਮ sub inspector Amarjit Singh, incharge traffic Bathinda. ਇੱਥੇ ਬਹੁਤ ਦਿਨਾਂ ਤੋਂ ਨਾ ਕੁਝ ਪਾਰਕਿੰਗ ਦੇ ਵਿੱਚ ਅੰਡਰ ਪਾਰਕਿੰਗ ਅੰਡਰ ਜਿਹੜੀ ਅੰਦਰ ਥੱਲੇ ਪਾਰਕਿੰਗ ਬਣੀ ਆ ਉਹਦੇ ਵਿੱਚ ਵੀ ਤੇ ਕੁਝ ਪਾਰਕਿੰਗ ਦੇ ਬਾਹਰ ਵੀ ਕੁਝ ਪ੍ਰਾਈਵੇਟ ਗੱਡੀਆਂ, ਕੁਝ ਸਰਕਾਰੀ ਵੀ ਬਹੁਤ ਲੰਮੇ ਸਮੇਂ ਤੋਂ ਖੜੀ ਹੈ, ਜਿਨ੍ਹਾਂ ਤੋਂ ਐਂ ਕਹ ਲਓ ਵੀ ਧੂੜ ਵੀ ਬਹੁਤ ਜੰਮੀ ਹੋਈ ਆ, ਹਵਾ ਵੀ ਨਿਕਲੀ ਹੋਈ ਉਹਨਾਂ ਦੀ। ਅੱਜ ਚਲੋ ਸੈਚਰਡੇ ਆ, ਇਸ ਕਰਕੇ ਕੋਈ ਪੱਕੀ ਵੈਰੀਫਿਕੇਸ਼ਨ ਨਹੀਂ ਹੋਈ। ਠੇਕੇਦਾਰਾਂ ਨਾਲ ਵੀ ਗੱਲ ਕੀਤੀ ਅਸੀਂ ਤੇ ਇਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਾਈ। ਜੇਕਰ ਕੋਈ ਨਹੀਂ ਉਹ ਕਰਦਾ, ਇਹਨੂੰ ਅਸੀਂ ਮੋਟਰ ਵਹੀਕਲ ਐਕਟ ਤਹਿਤ ਸਾਰੀਆਂ ਗੱਡੀਆਂ ਨੂੰ ਬੰਦ ਕਰਾਂਗੇ, ਚਾਹੇ ਕੋਈ ਸਰਕਾਰੀ ਗੱਡੀ ਹੈ ਚਾਹੇ ਉਹ ਕੋਈ ਪ੍ਰਾਈਵੇਟ ਹੈ।
ਕੀ ਲੱਗਦਾ ਜਿਹੜੀਆਂ ਗੱਡੀਆਂ ਇਸ ਤਰ੍ਹਾਂ ਖੜੀਆਂ ਕੀਤੀਆਂ ਨੇ, ਕੌਣ ਲੋਕ ਨੇ ਇਹ ਜਿਹੜੇ?
ਆ ਦੇਖੋ, ਇਹਦੇ 'ਚ ਇਹ ਨਹੀਂ ਪਤਾ ਹੁਣ ਸ਼ਹਿਰ ਦੇ ਪ੍ਰਾਈਵੇਟ ਬੰਦੇ ਵੀ ਆ ਕੇ ਇਹਨਾਂ ਕੋਲ ਠੇਕੇਦਾਰਾਂ ਕੋਲ ਖੜਾਈ ਜਾਂਦੇ ਹੈਗੇ, ਜੋ ਕਿ ਇਹਨਾਂ ਨੂੰ ਪੁੱਛ ਗਿੱਛ ਕੀਤੀ ਹੈ, ਇਹ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਅਸੀਂ ਇੱਥੇ ਮੁਲਾਜ਼ਮ ਹੈ। ਮੁਲਾਜ਼ਮ ਹੈ ਇਹਦਾ ਮਤਲਬ ਇਹ ਨਹੀਂ ਜਿੰਨਾ ਟਾਈਮ ਤੁਸੀਂ ਇੱਥੇ ਡਿਊਟੀ ਆਏ ਹੋ ਗੱਡੀ ਖੜੀ ਕਰੋ, ਉਦੋਂ ਬਾਅਦ ਤਾਂ ਤੁਸੀਂ ਆਪਦੀ ਗੱਡੀ ਘਰੇ ਲੈ ਕੇ ਜਾਓ, ਨਾ ਕਿ ਇੱਥੇ ਪੱਕੀ ਰੱਖੋਗੇ ਤੁਸੀਂ ਪਾਰਕਿੰਗ।
ਕੁਝ ਸਰਕਾਰੀ ਗੱਡੀਆਂ ਵੀ ਕਾਫੀ ਖੜੀਆਂ ਹੋਈਆਂ, ਪੰਜਾਬ ਸਰਕਾਰ ਲਿਖਿਆ ਹੋਇਆ ਉਹਨਾਂ ਤੇ।
ਆਓ ਅਸੀਂ ਉਹ ਸਾਰੀਆਂ ਨੋਟ ਕਰ ਲਈਆਂ, ਜਿਹੜੇ ਜਿਹੜੇ ਵੀ ਡਿਪਾਰਟਮੈਂਟ ਦੀਆਂ ਹੈਗੀਆਂ ਉਹਨਾਂ ਨਾਲ ਅਸੀਂ ਮੰਡੇ ਨੂੰ ਗੱਲ ਕਰਾਂਗੇ, ਕਿਉਂਕਿ ਅੱਜ ਦੀ ਸੈਟਰਡੇ ਵੀ ਛੁੱਟੀ ਆ, ਕੱਲ੍ਹ ਨੂੰ ਸੰਡੇ ਦੀ ਵੀ ਛੁੱਟੀ ਆ।
ਜਿਵੇਂ ਨਿੱਜੀ ਗੱਡੀਆਂ ਆਈਆਂ, ਉਹ ਖਰਾਬ ਵੀ ਆਈਆਂ, ਜਿਵੇਂ ਕਦੇ ਪੈਂਚਰ ਆ ਜਾਂ ਹਵਾ।
ਉਹ ਨਿੱਜੀ ਜਿੰਨੀਆਂ ਗੱਡੀਆਂ ਉਹ ਇੱਥੋਂ ਸਾਰੀਆਂ ਅਸੀਂ ਬਾਹਰ ਕਢਾਵਾਂਗੇ ਮੰਡੇ ਤੱਕ, ਜੇ ਨਿਕਲ ਗਈਆਂ ਠੀਕ ਹੈ, ਨਹੀਂ ਅਸੀਂ ਉਹਨਾਂ ਨੂੰ ਮੋਟਰ ਵਹੀਕਲ ਐਕਟ ਤਹਿਤ ਬੰਦ ਕਰਾਂਗੇ ਸਾਰੀਆਂ ਨੂੰ।
ਕਈ ਲੋਕਾਂ ਦਾ ਇਹ ਕਹਿਣਾ ਵੀ ਇਹ ਲੈ ਲੈਂਦੇ ਆ, ਘਰੇ ਖੜੀ ਕਰਨ ਨੂੰ ਜਗ੍ਹਾ ਨਹੀਂ ਹੁੰਦੀ, ਮੁੜ ਕੇ ਇੱਥੇ ਮਿਨੀ ਸਕੱਤਰੇਤ ਜਾਂ ਹੋਰ ਕਿਤੇ ਲਾ ਦਿੰਦੇ ਆ।
ਉਹ ਸਾਰੀਆਂ ਬੰਦ ਕਰਾਵਾਂਗੇ ਅਸੀਂ, ਕੋਈ ਨਹੀਂ ਇੱਥੇ ਖੜੂਗੀ। ਜਿਹੜੀ ਕਿ ਇੱਥੇ ਔਨ ਜਿਹੜੀ ਡਿਊਟੀ ਜਿਹੜੀ ਆ ਕੇ ਗੱਡੀ ਖੜੂਗੀ ਜਾਂ ਸਰਕਾਰੀ ਗੱਡੀ ਖੜਨੀ ਹੈਗੀ ਉਹੀ ਖੜੂਗੀ, ਹੋਰ ਕੋਈ ਨਹੀਂ ਖੜੂਗੀ।
ਕਿੰਨਾ ਚਿਰ ਗੱਡੀ ਖੜ ਸਕਦੀ ਜੇ ਆਪਾਂ ਗੱਲ ਕਰੀਏ ਸਰ?
ਦੇਖੋ, ਜਿਹੜੀ ਹੈਗੀ ਹੁਣ ਡਿਊਟੀ ਆਫ 5 ਵਜੇ ਹੁੰਦੀ ਹੈਗੀ, ਆਪਦੇ ਜਿਹੜੇ ਹੈਗਾ ਅਫਸਰ ਨੇ ਗੱਡੀ ਖੜਾ ਕੇ ਛੱਡ ਕੇ ਡਰਾਈਵਰ ਇੱਥੇ ਗੱਡੀ ਖੜਾਉਂਦਾ ਹੈਗਾ ਸਰਕਾਰੀ ਗੱਡੀ, ਕੋਈ ਪ੍ਰੋਬਲਮ ਨਹੀਂ, ਸਵੇਰ ਨੂੰ ਉਹਨੇ ਫਿਰ ਲੈ ਕੇ ਜਾਣੀ ਹੁੰਦੀ ਹੈ। ਇਹ ਥੋੜ੍ਹੀ ਆ ਵੀ ਇੱਥੇ ਮਹੀਨਾ ਮਹੀਨਾ ਗੱਡੀ ਖੜਾ ਕੇ ਰੱਖਣੀ ਹੈ, ਕੋਈ ਨਹੀਂ ਖੜਨ ਦੇਣੀ ਅਸੀਂ, ਸਾਰੀਆਂ ਤੇ ਐਕਸ਼ਨ ਲਵਾਂਗੇ।
ਇੱਕ ਠੇਕੇਦਾਰ ਵੱਲੋਂ ਵੀ ਕਿਸੇ ਵਿਭਾਗ ਨੂੰ ਲਿਖ ਕੇ ਨਹੀਂ ਦਿੱਤਾ ਗਿਆ, ਗੱਡੀਆਂ ਖੜੀਆਂ ਰਹਿੰਦੀਆਂ। ਉਹ ਕਹਿੰਦਾ ਮੰਨਦੇ ਨਹੀਂ, ਪਰ ਲਿਖ ਕੇ ਕਿਸੇ ਨੂੰ ਕੁਛ ਨਹੀਂ।
ਨਹੀਂ, ਇਹਨਾਂ ਨੇ ਨਹੀਂ ਲਿਖ ਕੇ ਦਿੱਤਾ, ਇਹਨਾਂ ਨੂੰ ਦਿੱਤਾ ਵਾਰਨਿੰਗ ਅਸੀਂ ਦਿੱਤੀ ਵੀ ਮੰਡੇ ਨੂੰ ਲਿਖ ਕੇ ਦਿਓ, ਨਹੀਂ ਇਹਨਾਂ ਦੇ ਖਿਲਾਫ ਵੀ ਅਸੀਂ ਲਿਖ ਕੇ ਦੇਵਾਂਗੇ ਡੀਸੀ ਸਾਹਿਬ ਨੂੰ।
Thank you.
ਬਿਲਕੁਲ ਜੀ, ਇਹ ਸਨ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ, ਜਿਹੜੇ ਮੁਲਾਜ਼ਮ ਆਉਂਦੇ ਨੇ ਦਫ਼ਤਰ ਟਾਈਮ 5 ਵਜੇ ਤੱਕ ਤੇ ਉਸ ਤੋਂ ਬਾਅਦ ਉਹਨੂੰ ਗੱਡੀਆਂ ਆਪਣੀਆਂ ਘਰੇ ਲੈ ਕੇ ਜਾਣੀਆਂ ਚਾਹੀਦੀਆਂ, ਲੇਕਿਨ ਉਹ ਗੱਡੀਆਂ ਇੱਥੇ ਲੰਬੇ ਸਮੇਂ ਤੋਂ ਖੜੀਆਂ ਨੇ। ਇੱਥੇ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ। ਪਤਾ ਲੱਗਿਆ ਕਿ ਬਹੁਤ ਸਾਰੇ ਲੋਕਾਂ ਨੇ ਗੱਡੀਆਂ ਲੈ ਲਈਆਂ, ਲੇਕਿਨ ਘਰੇ ਗੱਡੀ ਜਾਂਦੀ ਨਹੀਂ ਜਾਂ ਘਰੇ ਖੜੀ ਕਰਨ ਨੂੰ ਜਗ੍ਹਾ ਨਹੀਂ ਹੈ, ਤਾਂ ਉਹ ਗੱਡੀਆਂ ਇੱਥੇ ਖੜੀਆਂ ਕਰ ਦਿੰਦੇ ਨੇ। ਮੁਲਾਜ਼ਮ ਲੱਗੇ ਹੋਏ ਨੇ, ਲੇਕਿਨ 5 ਵਜੇ ਤੋਂ ਬਾਅਦ ਜਦੋਂ ਇਹ ਆਫ ਹੋ ਜਾਂਦਾ ਤਾਂ ਉਹਨਾਂ ਨੂੰ ਇਹ ਗੱਡੀ ਆਪਦੇ ਘਰ ਲੈ ਕੇ ਜਾਣੀ ਚਾਹੀਦੀ ਹੈ, ਲੇਕਿਨ ਇੱਥੇ ਗੱਡੀਆਂ ਪੱਕੀਆਂ ਲਗਾਈਆਂ ਹੁਣ। ਬਹੁਤ ਸਾਰੀਆਂ ਗੱਡੀਆਂ ਨੇ ਜਿਨ੍ਹਾਂ ਦੀ ਹਵਾ ਤੱਕ ਨਿਕਲੀ ਹੋਈ ਹੈ ਤੇ ਇਹ ਦੇਖ ਲਓ ਵੀ ਕਿੰਨੇ ਸਮੇਂ ਤੋਂ ਗੱਡੀਆਂ ਖੜੀਆਂ ਹੋਣੀਆਂ। ਉਧਰ ਇਸ ਸੰਬੰਧੀ ਜਦ ਠੇਕੇਦਾਰ ਦੇ ਨਾਲ ਗੱਲਬਾਤ ਕੀਤੀ, ਠੇਕੇਦਾਰ ਦਾ ਕਹਿਣਾ ਕਿ ਲੋਕ ਧੱਕੇ ਨਾਲ ਗੱਡੀਆਂ ਲਾਉਂਦੇ ਨੇ, ਅਗਰ ਕੋਈ ਇੱਥੇ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ ਬਠਿੰਡਾ ਤੋਂ। ਟ੍ਰੈਫਿਕ ਪੁਲਿਸ ਦੇ ਜਿਹੜੇ ਇੰਚਾਰਜ ਨੇ ਅਮਰੀਕ ਸਿੰਘ, ਆਪਣੀ ਪੁਲਿਸ ਪਾਰਟੀ ਦੇ ਨਾਲ ਬਠਿੰਡਾ ਦੇ ਮਿੰਨੀ ਸੈਕਟਰੀਏਟ ਪਹੁੰਚੇ ਨੇ ਤੇ ਉਹਨਾਂ ਵੱਲੋਂ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਗੱਡੀਆਂ ਦੀ, ਕਿਹੜੀਆਂ ਗੱਡੀਆਂ ਨੇ ਜਿਹੜੀਆਂ ਇੱਥੇ ਨਜਾਇਜ਼ ਤੌਰ ਤੇ ਲਾਈਆਂ ਹੋਈਆਂ ਗੱਡੀਆਂ ਨੇ।
ਹਾਂ।